ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਕੱਲ੍ਹ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਵੱਲੋਂ ਵੱਡੇ ਫੈਸਲੇ ਆਏ, ਦੂਸਰੇ ਪਾਸੇ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ ਜੇ ਗੱਲ ਕਰੀਏ ਚੰਦੂਮਾਜਰਾ ਹੋਣਾਂ ਨੂੰ ਰੋਕਿਆ ਵੀ ਕਿ ਤੁਸੀਂ ਉਂਗਲੀ ਖੜ੍ਹੀ ਕਰਕੇ ਗੱਲ ਕਰ ਰਹੇ ਹੋ ਅਤੇ ਝੂਠ ਬੋਲ ਰਹੇ ਹੋ। ਡੇਰਾ ਸੱਚਾ ਸੌਦਾ ਦੇ ਮੁਖੀ ਬਾਬਾ ਰਾਮ ਰਹੀਮ ਨੂੰ ਜਦੋਂ ਮਾਫੀਨਾਮਾ ਦਿੱਤਾ ਗਿਆ ਤੇ ਤੁਸੀਂ ਉਹਦੀ ਇੱਕ ਠੋਕ ਕੇ ਸਪੋਰਟ ਕੀਤੀ ਸੀ, ਕਿਉਂਕਿ ਉਹ ਅਖਬਾਰ ਦੀ ਕਟਿੰਗ ਕਹਿੰਦੇ ਨੇ ਸਾਡੇ ਕੋਲ ਹੈ। ਇੱਧਰ Bikramjit Singh Majithia, ਡਾਕਟਰ ਦਲਜੀਤ ਸਿੰਘ ਚੀਮਾ, ਗੁਰਪ੍ਰਤਾਪ ਸਿੰਘ ਵਡਾਲਾ, ਯਾਨੀ ਕਿ ਜਿੰਨੇ ਵੀ ਟਕਸਾਲੀ ਆਗੂ ਜਿਨ੍ਹਾਂ ਨੇ 2007 ਤੋਂ ਲੈ ਕੇ 2017 ਤੱਕ ਵਜ਼ੀਰੀਆਂ ਦਾ ਆਨੰਦ ਲਿਆ, ਜਿਨ੍ਹੇ ਅੰਨ੍ਹੇਵਾਹ ਪੈਸੇ ਕਮਾਏ ਤੇ ਸੁਖਬੀਰ ਬਾਦਲ ਯਾਨੀ ਕਿ ਬਾਦਲ ਪਰਿਵਾਰ ਨੂੰ ਗਲਤੀਆਂ ਕਰਨ ਤੋਂ ਮਨ੍ਹਾ ਨਹੀਂ ਕੀਤਾ ਗਿਆ, ਸਗੋਂ ਉਹਨਾਂ ਦੀ ਸਪੋਰਟ ਕੀਤੀ ਗਈ। ਅੱਜ ਇਹਨਾਂ Bikramjit Singh Majithia, ਇੱਕ ਪਾਸੇ ਅੱਜ ਸੁਖਬੀਰ ਸਿੰਘ ਬਾਦਲ ਬਰਛਾ ਅਤੇ ਬਾਣਾ ਪਾ ਕੇ ਨਿਹੰਗ ਸਿੰਘਾਂ ਵਾਲਾ ਐਜ਼ ਏ ਚੌਕੀਦਾਰ ਖੜ੍ਹੇ ਰਹੇ, ਉਹਨਾਂ ਵੱਲੋਂ ਸੇਵਾ ਨਿਭਾਈ ਗਈ। ਭਾਵੇਂ ਬਾਅਦ ਵਿੱਚ ਇਸ ਦਾ ਵਿਰੋਧ ਕੀਤਾ ਗਿਆ ਕਿ ਸਿਕਿਉਰਿਟੀ ਐਨੀ ਸੀ ਕਿ VVIP ਸੇਵਾ ਕੀਤੀ ਗਈ। ਦੂਸਰੇ ਪਾਸੇ Bikramjit Singh Majithia, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਡਾਕਟਰ ਦਲਜੀਤ ਸਿੰਘ ਚੀਮਾ, ਯਾਨੀ ਕਿ ਸਾਰੇ ਹੀ ਵੱਡੇ ਆਗੂਆਂ ਨੇ ਪਹਿਲਾਂ Toilet ਸਾਫ਼ ਕੀਤੇ। Toilet ਸਾਫ਼ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਜਿੱਥੇ ਬਰਤਨ ਮਾਂਜਦੇ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ, ਉੱਥੇ ਉਹਨਾਂ ਸਾਰਿਆਂ ਨੇ ਉਹ ਵੀ ਸੇਵਾ ਨਿਭਾਈ। Bikramjit Singh Majithia ਨਿਮਾਣੇ ਸਿੱਖ ਵਾਂਗੂ ਅਤੇ ਉਸ ਦੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ, ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਵਾਲੇ ਸੀ, ਚਾਹੇ ਬਾਗੀ ਧੜੇ ਵਾਲੇ ਸੀ, ਚਾਹੇ ਦਾਗੀ ਧੜੇ ਵਾਲੇ ਸੀ, ਸਾਰੀਆਂ ਧਿਰਾਂ ਨੇ ਮਿਲ ਕੇ ਕੱਲ੍ਹ ਜਿਹੜੀ ਹੈ ਅੱਜ ਜਿਹੜੀ ਸਾਫ਼ ਸਫਾਈ ਕੀਤੀ ਹੈ, ਕੱਲ੍ਹ ਉਹਨਾਂ ਦੇ ਖਿਲਾਫ ਵੱਡੇ ਫੈਸਲੇ ਹੋਏ ਸੀ, ਵੱਡੀਆਂ ਸਜ਼ਾਵਾਂ ਦਾ ਹੁਕਮ ਦਿੱਤਾ ਗਿਆ ਸੀ। ਭਾਵੇਂ ਕੁਝ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਹਾਲੇ ਸਜ਼ਾ ਨਹੀਂ ਮਿਲੀ, ਲੇਕਿਨ ਇੱਧਰ Bikramjit Singh Majithia, ਡਾਕਟਰ ਦਲਜੀਤ ਸਿੰਘ ਚੀਮਾ, ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਭਾਂਡੇ ਧੋਂਦਿਆਂ ਦੀ ਸੇਵਾ ਕਰਦੇ ਵੇਖਿਆ ਗਿਆ ਸੰਗਤ ਵੱਲੋਂ ਕਿ ਕਿਸ ਤਰ੍ਹਾਂ ਨਿਮਾਣੇ ਸਿੱਖ ਬਣ ਕੇ ਗੁਰੂ ਘਰਾਂ ਦੀ ਸੇਵਾ ਕਰ ਰਹੇ ਨੇ। ਯਾਨੀ ਕਿ ਇਹਨਾਂ ਦੋਹਾਂ ਬਾਗੀ ਧੜੇ ਅਤੇ ਦਾਗੀ ਧੜੇ ਦੋਨਾਂ ਵੱਲੋਂ ਪੰਜਾਬ ਨੂੰ ਲੁੱਟਿਆ ਗਿਆ। ਇਹਦੀ ਸਜ਼ਾ ਜਿਹੜੀ ਹੈ ਭਾਂਡੇ ਮਾਂਜਣ ਦੀ ਡਿਊਟੀ ਲਾਈ ਗਈ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ।